ਲਓ ਜੀ, ਕਰ ਰਹੇ ਆ ਟਰੀਟਮੈਂਟ। ਬਸ ਬਸ ਪੁੱਤ ਬਸ। ਬਈ ਇਹਦੇ ਨਾਲ ਕੁਛ ਲੜ ਗਿਆ ਬੱਚੇ ਦੇ ਤੇ ਅੱਖਾਂ ਸੁੱਜ ਗਈਆਂ ਵਿਚਾਰੇ ਦੀਆਂ ਤੇ ਅੱਖਾਂ 'ਚੋਂ ਪਾਣੀ ਆ ਰਿਹਾ, ਐ ਚਿੱਟੀਆਂ ਹੋ ਗਈਆਂ ਅੱਖਾਂ। ਤੇ ਪਤਾ ਨਹੀਂ ਹੁਣ ਰੱਬ ਜਾਣੇ ਕੀ ਲੜਿਆ ਹਨਾ। ਅਸੀਂ ਚਲੋ ਕਰ ਰਹੇ ਹਾਂ ਟਰੀਟਮੈਂਟ ਬਈ ਇਹਦਾ, ਚਲੋ ਜਿੰਨੀ ਕੁ ਸਾਡੀ ਹੈਸੀਅਤ ਹੈਗੀ ਹੈ। ਤੇ ਆਪਾਂ ਬਈ ਬੇਜ਼ਬਾਨਾਂ ਦਾ ਇਲਾਜ ਵਗੈਰਾ ਕਰਾਉਣੇ ਆ, ਜੋ ਵੀ ਕੋਈ ਹੁੰਦਾ ਹਨਾ। ਆਪਣੇ ਕੋਲੇ 8 ਤੋਂ 10 ਬੱਚੇ ਇਸ ਟਾਈਮ ਹੈਗੇ ਆ, ਕੁਝ ਉਧਰ ਬੈਠੇ ਆ ਬਾਹਰ। ਤੇ ਮੈਂ ਸਾਰਿਆਂ ਨੂੰ ਅਪੀਲ ਕਰਦਾ ਹੁੰਦਾ ਭੈਣ ਭਰਾਵਾਂ ਨੂੰ ਵੀ ਥੋੜਾ ਥੋੜਾ ਯੋਗਦਾਨ ਜ਼ਰੂਰ ਪਾਇਆ ਕਰੋ, ਤਾਂ ਕਿ ਅਸੀਂ ਓਨੇ ਹੀ ਵੱਧ ਬੇਜ਼ਬਾਨ ਬੱਚਿਆਂ ਦਾ ਇਲਾਜ ਕਰਵਾ ਸਕੀਏ, ਉਹਨਾਂ ਦੀ ਹੈਲਪ ਕਰ ਸਕੀਏ। ਇਹਦੇ ਤੁਰਨ 'ਚ ਵੀ ਪ੍ਰੋਬਲਮ ਆ ਰਹੀ ਹੈ ਇਹਨੂੰ। ਦੇਖ ਬਈ ਡਾਕਟਰ, ਮੈਂ ਪੁੱਤ ਟੀਕਾ ਲਾ ਤਾ, ਕੋਈ ਨਹੀਂ, ਕੋਈ ਨੀ, ਠੀਕ ਹੋ ਜਾਏਗਾ ਤੂੰ। ਤੇ ਥੋੜਾ ਕਰਿਆ ਕਰੋ ਬਈ ਸਾਰੇ ਭੈਣ ਭਰਾ, ਵਕਤ ਕੱਢਿਆ ਕਰੋ ਥੋੜਾ ਇਹਨਾਂ ਵਾਸਤੇ, ਤੇ ਸਾਨੂੰ ਚਲੋ ਸੌਖਾ ਹੋ ਜਾਂਦਾ ਹਨਾ, ਅਸੀਂ ਓਨੇ ਵੱਧ ਬੱਚਿਆਂ ਦਾ ਇਲਾਜ ਕਰਵਾ ਸਕਦੇ ਹਾਂ। ਅਡਾਪਟ ਕਰ ਲਿਆ ਕਰੋ ਬਈ, ਗੋਦ ਲੈ ਲਿਆ ਕਰੋ ਵੀ ਬਈ ਆਹ ਬੱਚਾ ਸਾਨੂੰ ਦੇ ਦੇ, ਸਾਂਭ ਸੰਭਾਲ ਤੂੰ ਕਰ ਲੈ, ਜੋ ਵੀ ਇਹਦਾ ਫੀਡ ਤੇ ਜੋ ਵੀ ਇਹਦਾ ਰੋਟੀ ਪਾਣੀ ਹੋਇਆ ਕਰੂ, ਅਸੀਂ ਤੈਨੂੰ ਭੇਜ ਦਿਆ ਕਰਾਂਗੇ, ਤੇਰੇ ਕੋਲ ਫੀਡ ਭੇਜ ਦਿਆ ਕਰਾਂਗੇ, ਦਵਾਈਆਂ ਭੇਜ ਦਿਆ ਕਰਾਂਗੇ। ਤੇ ਚਲੋ ਸਾਨੂੰ ਸਹੀ ਆਪਾਂ ਓਨੇ ਹੀ ਵੱਧ ਬੱਚੇ ਰੱਖ ਸਕਦੇ ਹਾਂ, ਅਡਾਪਟ ਕਰ ਸਕਦੇ। ਇੱਕ ਪੇਜ ਫੋਲੋ ਜ਼ਰੂਰ ਕਰ ਲਿਆ ਕਰੋ, ਜਿਹੜੇ ਭੈਣ ਭਰਾ ਪਹਿਲੀ ਵਾਰੀ ਆਉਂਦੇ ਆ ਉਹ ਸਕਿਪ ਨਾ ਕਰਿਆ ਕਰੋ ਵੀਡੀਓ, ਕਮੈਂਟ ਨਾਲ ਕਰ ਦਿਆ ਕਰੋ ਜ਼ਰੂਰ। ਸਾਨੂੰ ਹੌਸਲਾ ਹੋ ਜਾਂਦਾ ਬਈ ਵੀ ਚਲੋ ਭੈਣ ਭਰਾ ਸਾਨੂੰ ਸਪੋਰਟ ਕਰਦੇ ਆ ਹਨਾ। ਤੇ ਬਸ ਇੰਨੀ ਕੁ ਬੇਨਤੀ ਹੈ ਬਈ ਮੇਰੀ, ਤੇ ਜ਼ਰੂਰ ਸੋਚਿਆ ਕਰੋ, ਕਿਉਂਕਿ ਰੋਟੀ ਪਹਿਲਾਂ ਇਹਨਾਂ ਨੂੰ ਮਿਲੀ ਸੀ ਬਈ ਤੇ ਇਹਨਾਂ ਨੇ ਆਪਾਂ ਨੂੰ ਦਿੱਤੀ ਹੈ, ਤੇ ਇੰਨਾ ਕੁ ਜ਼ਰੂਰ ਸੋਚ ਲਿਆ ਕਰੋ, ਬਸ ਭੁੱਲਿਆ ਨਾ ਕਰੀਏ ਆਪਾਂ, ਇਸ ਚੀਜ਼ ਨੂੰ ਹਮੇਸ਼ਾ ਯਾਦ ਰੱਖਿਆ ਕਰੀਏ। ਤੇ ਕਰਿਆ ਕਰੋ, ਥੋੜਾ ਵਕਤ ਕੱਢਿਆ ਕਰੋ ਤੇ ਸਾਨੂੰ ਸਪੋਰਟ ਕਰਿਆ ਕਰੋ, ਸਾਨੂੰ ਸਮਾਨ ਭੇਜ ਦਿਆ ਕਰੋ, ਫੀਡ ਭੇਜ ਦਿਆ ਕਰੋ, ਦਵਾਈਆਂ ਭੇਜ ਦਿਆ ਕਰੋ, ਜਿੰਨੇ ਕੁ ਕੋਈ ਭੈਣ ਭਰਾ ਕਰ ਸਕਦਾ ਜ਼ਰੂਰ ਕਰਿਆ ਕਰੋ ਜੀ। ਆਹ ਨਾਲ ਭੋਲਾ ਨੂੰ ਥੋੜੀ ਜਿਹੀ ਪ੍ਰੋਬਲਮ ਹੋ ਗਈ, ਭੋਲਾ ਵੀ ਬਿਮਾਰ ਹੋ ਗਿਆ ਬਈ, ਪਤਾ ਨਹੀਂ। ਮੈਂ ਕਿਸੇ ਫੋਨ ਕੀਤਾ ਕਿਸੇ ਮੈਂ ਸ਼ੈਲਟਰ, ਉਹਨੂੰ ਮੈਂ ਵੀਰ ਨੂੰ ਪੁੱਛਿਆ, ਮੈਂ ਬਈ ਬੱਚੇ ਬਿਮਾਰ ਹੋ ਰਹੇ ਆ, ਮੈਂ ਕਿਹਾ ਯਾਰ ਕੀ ਗੱਲ ਆ? ਉਹ ਕਹਿੰਦਾ ਬਈ ਤੁਹਾਡੇ ਇਕੱਲਿਆਂ ਦੇ ਨਹੀਂ ਹੁੰਦੇ, ਸਾਡੇ ਵੀ ਹੁੰਦੇ ਆ। ਇੰਨਾ ਵੀ ਤੁਸੀਂ ਵੀਡੀਓ ਪਾ ਦਿੰਦੇ ਹੋ ਬਿਮਾਰ ਬੱਚਿਆਂ ਦੀ, ਅਸੀਂ ਘੱਟ ਪਾਉਣੇ ਆ, ਜਾਣੀ ਕਿ ਤੁਸੀਂ ਮਰਦੇ ਕਹਿੰਦਾ ਸਾਡੇ ਕੋਲੇ ਵੀ ਆ ਤੇ ਮੌਤ ਹੋ ਜਾਂਦੀ ਕਹਿੰਦਾ ਸਾਡੇ ਕੋਲੇ ਵੀ, ਤੁਸੀਂ ਵੀਡੀਓ ਜ਼ਿਆਦਾ ਪਾਉਣੇ। ਇਹਦੇ ਵੀ ਕਰਦੇ ਆ ਬਈ ਟਰੀਟਮੈਂਟ, ਤੁਹਾਨੂੰ ਦਿਖਾਉਣੇ ਆ ਫਿਰ। ਆ ਬੈਠਾ ਜੀ ਆਪਣਾ ਰੂਆ, ਰੂਏ, ਰੂਏ ਪੁੱਤ, ਕੰਬਲ ਤੇ ਸਾਰਾ ਕੁਝ ਇਕੱਠਾ ਕਰੀ ਬੈਠਾ।